ਬੱਚਿਆਂ ਦੀਆਂ ਕੁਸ਼ਤੀਆਂ ਚਾਲੂ। ਪਿੰਡ ਰੋੜਾਂ ਵਾਲੀ, ਜ਼ਿਲ੍ਹਾ Hanumangarh। ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਬਹੁਤ ਵਧੀਆ ਉਪਰਾਲਾ। ਔਰ ਇਹ ਲਾਲ ਕੱਛੇ ਵਾਲਾ ਬੱਚਾ ਚੌਦਾਂ ਸਾਲ ਦਾ ਹੈ, ਵੈਰੀ ਗੁੱਡ। ਉਹ ਚੌਦਾਂ ਸਾਲ ਦੇ ਬੱਚੇ ਦਾ ਸਤਾਈ ਸਾਲ ਦੇ ਮੁੰਡੇ ਨਾਲ ਘੋਲ।
ਨਹੀਂ ਹੋਈ, ਨਹੀਂ ਹੋਈ।
ਸ਼ਾਬਾਸ਼। ਵੈਸੇ ਉਮਰ ਦਾ ਲਿਹਾਜ਼ ਨਹੀਂ ਕੀਤੀ ਕਿਸੇ ਨੇ, ਗਲਤੀ ਕਰਤਾ, ਪਰ ਉਸਤਾਦ ਦਾ ਚੰਡਿਆ ਲੱਗਦਾ ਹੈ। Very good. ਉਹ ਉੱਪਰਲਾ ਮੁੰਡਾ ਹੈ ਜਿਹੜਾ, ਉਹ ਯੂਪੀ ਦਾ ਰਹਿਣ ਵਾਲਾ ਹੈ, ਫੁੰਜਾਂ 'ਚ ਰਹਿੰਦਾ ਹੈ, ਖਾਨ ਹੈ, ਤੇ ਉਹ ਵੀ ਬੱਚਿਆਂ ਨੂੰ ਕੁਸ਼ਤੀਆਂ ਸਿਖਾਉਂਦਾ ਹੈ। ਖੁਦ ਵੀ ਉਹ ਕੁਸ਼ਤੀ ਕਰਦਾ ਹੈ ਤੇ ਬੱਚਿਆਂ ਨੂੰ ਵੀ ਕੁਸ਼ਤੀਆਂ ਸਿਖਾਉਂਦਾ ਹੈ। ਔਰ ਥੱਲੇ ਵਾਲਾ ਮੁੰਡਾ ਹਜੇ ਚੇਲਾ ਹੈ, ਇਹਦਾ ਉਸਤਾਦ ਇੱਥੇ ਫਿਰਦਾ ਹੋਣਾ, ਤੁਹਾਨੂੰ ਦਿਖਾਵਾਂਗੇ। ਉਹ ਇਹ ਕੁਸ਼ਤੀਆਂ ਸਿੱਖਦਾ ਹੈ ਹਜੇ, ਉੱਪਰ ਵਾਲਾ ਸਿਖਾਉਣ ਵਾਲਾ ਹੈ ਔਰ ਲਾਲ ਕੱਛੇ ਵਾਲਾ ਹਜੇ ਸਿੱਖਣ ਵਾਲਾ ਹੈ। ਜਲਵਾ ਦੇਖਦੇ ਜਾਇਓ, ਜ਼ਬਰਦਸਤ ਜਲਵਾ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਬਹੁਤ ਵਧੀਆ ਉਪਰਾਲਾ। ਪਿੰਡ ਰੋੜਾਂ ਵਾਲੀ, ਜ਼ਿਲ੍ਹਾ Hanumangarh, rajasthan। ਬੱਕਰਾ ਮੰਡੀ ਦੇ ਵਿੱਚ ਹਰ ਰੋਜ਼ ਬੱਚਿਆਂ ਨੂੰ ਕੁਸ਼ਤੀ ਦੀ ਟ੍ਰੇਨਿੰਗ ਦਿੱਤੀ ਜਾਵੇਗੀ। ਸ਼ਾਬਾਸ਼, ਸ਼ਾਬਾਸ਼। ਉਹ ਹੱਥ ਜਕੜ ਲਿਆ ਥੱਲੇ ਤੋਂ, ਲਾਲ ਕੱਛੇ ਵਾਲੇ ਚੌਦਾਂ ਸਾਲ ਦੇ ਬੱਚੇ ਨੇ ਹੱਥ ਹੀ ਜਕੜ ਲਿਆ ਥੱਲੇ ਤੋਂ। ਛੁਡਾ ਪੁੱਤ, ਤੂੰ ਤਾਂ ਉਸਤਾਦ ਐ, ਤੂੰ ਤਾਂ ਸਿਖਾਉਣਾ ਕੁਸ਼ਤੀਆਂ, ਬੱਲੇ। ਸ਼ਾਬਾਸ਼, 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 ਸ਼ਾਬਾਸ਼। ਇਹ ਉਹ ਲੱਤ ਵੀ ਜਕੜ ਲਈ ਲੱਗਦੀ ਹੈ, ਲੱਤ ਵੀ ਜਕੜ ਲਈ, ਇਹ ਦੇਖੋ ਲੱਤ ਵੀ ਜਕੜ ਲਈ ਉਹਦੀ। ਵਾਹ ਜੀ ਵਾਹ, ਵਾਹ ਜੀ ਵਾਹ। ਹੁਣ ਕਹਿੰਦਾ ਛਡਾਓ, ਛਡਾਉਂਦੇ ਨਹੀਂ। ਪਹਿਲਾਂ ਕਹਿੰਦਾ ਬੱਚਿਆਂ ਨਾਲ ਕੀ ਕੁਸ਼ਤੀ ਕਰਨੀ ਹੈ, ਕਹਿੰਦਾ ਨੇੜੇ ਨਾ ਕੋਈ ਆਇਓ। ਹੁਣ ਫਿਰ ਹੁਣ ਫਿਰ ਨੇੜੇ ਕੋਈ ਨਹੀਂ ਆਉਂਦਾ, ਹੁਣ ਆਪੇ ਹੀ ਛਡਾ। ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਬਹੁਤ ਸੁੰਦਰ ਖੇਲ। ਸ਼ਾਬਾਸ਼। ਬੱਚਾ ਚੌਦਾਂ ਸਾਲ ਦਾ ਭਾਵੇਂ ਹੈ, ਪਰ ਉਸਤਾਦ ਦਾ ਚੰਡਿਆ ਲੱਗਦਾ ਹੈ, ਉਸਤਾਦ ਦਾ ਚੰਡਿਆ ਲੱਗਦਾ ਬੱਚਾ। ਪਹਿਲਾਂ ਕਹਿੰਦਾ ਮੇਰਾ ਬੱਚਿਆਂ ਨਾਲ ਖੇਡ ਨਹੀਂ ਹੁੰਦੀ ਕੋਈ, ਬੱਚਿਆਂ ਨਾਲ ਕਾਹਦੀ ਖੇਡ ਹੈ, ਛੱਡ ਕੇ ਪਰੇ ਭੱਜ ਗਿਆ। ਕਹਿੰਦਾ ਮੈਂ ਨਹੀਂ ਇਹਦੇ ਨਾਲ ਕੁਸ਼ਤੀ ਕਰਦਾ, ਬੱਚਾ ਹੈ। ਮੋੜ ਕੇ ਲਿਆਂਦਾ ਲੋਕਾਂ ਨੇ, ਕਹਿੰਦੇ ਆ ਜਾ ਕੋਈ ਨਹੀਂ, ਬੱਚੇ ਨਾਲ ਵੀ ਦੇਖ ਲੈ ਤਜਰਬਾ। ਪਰ ਮੈਨੂੰ ਐਂ ਲੱਗਦੀ ਹੈ ਬੱਚਾ ਤੇਰੇ ਕੰਨਾਂ ਨੂੰ ਹੱਥ ਲਵਾ ਕੇ ਛੱਡੂਗਾ। ਸ਼ਾਬਾਸ਼। ਲਾ ਲਓ ਮਿੱਟੀ ਮੁੱਟੀ ਲਾ ਲਓ ਇੱਕ ਦੂਜੇ ਦੇ। ਗਰਮੀ ਥੋੜੀ ਜਿਹੀ ਜ਼ਿਆਦੇ ਹੈ, ਪਸੀਨੇ ਨਾਲ ਪਿੰਡਾ ਗਿੱਲੇ ਹੋ ਜਾਂਦੇ। ਇਹ ਗਲਤ, ਬਹੁਤ ਗਲਤ, ਇਹ ਧੋਖਾ ਹੈ ਬੱਚੇ ਦੇ ਨਾਲ, ਬਿਲਕੁਲ ਧੋਖਾ ਹੈ। ਤੂੰ ਯਾਰ ਇੱਕ ਪਾਸੇ ਸਿਖਾਉਣਾ ਹੈ ਕੁਸ਼ਤੀਆਂ, ਫਿਰ ਤੂੰ ਰੂਲ ਵੀ ਨਹੀਂ ਜਾਣਦਾ ਕੁਸ਼ਤੀਆਂ ਦੇ, ਹਨਾ?
ਨਾਲੇ ਕਹਿੰਦਾ ਮੈਂ ਸਿਖਾਉਣਾ ਹੈ ਕੁਸ਼ਤੀਆਂ।
ਗਲਤ ਹੈ ਕੰਮ। ਸਤਾਈ ਸਾਲ ਦਾ ਬੱਚਾ ਹੈ ਤੂੰ, ਇਹ ਚੌਦਾਂ ਚੌਦਾਂ ਸਾਲ ਦਾ ਬੱਚਾ ਹੈ, ਫਿਰ ਵੀ ਤੂੰ ਉਹਦੇ ਨਾਲ ਧੋਖੇਬਾਜ਼ੀ, ਦਗੇਬਾਜ਼ੀ। ਨਹੀਂ ਨਹੀਂ ਨਹੀਂ, ਵਾਪਸ ਆ ਜਾ, ਵਾਪਸ ਆ ਜਾ ਗਰਾਊਂਡ ਦੇ ਵਿੱਚ, ਵਾਪਸ ਆ ਜਾ ਗਰਾਊਂਡ ਦੇ ਵਿੱਚ। ਹਾਂ, ਸ਼ਾਬਾਸ਼, ਇੱਥੇ ਦੇਖ, ਧੋਖਾ ਨਹੀਂ ਚੱਲਦਾ ਹੁੰਦਾ, ਇਹ ਖੇਡਾਂ ਨੇ, ਇੱਥੇ ਧੋਖੇਬਾਜ਼ੀ ਨਹੀਂ।
ਹਾਂ। ਨਹੀਂ, ਨਾਲੇ ਕਹਿੰਦਾ ਮੈਂ ਸਿਖਾਉਣਾ ਹੈ।
ਸ਼ਾਬਾਸ਼।
ਨਾਲੇ ਤੈਨੂੰ ਦਾ ਪਤਾ ਨਹੀਂ ਫਿਰ।
ਸ਼ਾਬਾਸ਼। ਹਾਂ, ਜ਼ੋਰ ਦਿਖਾਓ।
ਇਹ ਆ ਐ ਹੁੰਦਾ।
ਵੈਰੀ ਗੁੱਡ। ਇਹਨੂੰ ਕਹਿੰਦੇ ਆ, ਦੇਖ ਇਹ ਸ਼ਾਬਾਸ਼, ਵੈਰੀ ਗੁੱਡ। ਐ ਖੇਡਦੇ ਹੁੰਦੇ ਨੇ, ਧੋਖਾ ਨਹੀਂ ਕਰਦੇ ਹੁੰਦੇ। ਇਹ ਸ਼ਾਬਾਸ਼, ਵੈਰੀ ਗੁੱਡ। ਬੱਲੇ ਓਏ ਮੁੰਡਿਆ, ਚੰਡਿਆ ਉਸਤਾਦ ਦਾ। ਉਹ ਸ਼ਾਬਾਸ਼, ਵੈਰੀ ਗੁੱਡ, ਮਾਰੋ ਤਾੜੀਆਂ। ਬੱਲੇ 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 ਬੱਲੇ, ਉਹ ਬੱਲੇ ਮੁੰਡਿਆ। ਆ ਇਹਦਾ ਉਸਤਾਦ ਹੈ ਆ ਲਾਲ।